ਜੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਇੱਕ ਕਾਫੀ ਮੁੱਦਾ ਆਲਓਵਰ ਚੱਲ ਰਿਹਾ ਸੀਗਾ ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ ਜਿਹਦਾ ਇਨਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਕਮਲਾ ਕੌਰ ਪਾਪੀ ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ ਉਹਦੇ ਹੀ ਡੀਟੇਲ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਨੀਸ਼ੀਅਲੀ ਸਾਨੂੰ 11 ਤਰੀਕ ਨੂੰ ਸ਼ਾਮ ਨੂੰ ਅਰਾਊਂਡ 7:07 ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀ ਕਿ ਜਿਹੜਾ ਆਦੇਸ਼ ਹਸਪੀਟਲ ਹੈ ਜਿਹੜਾ ਕੈਂਟ ਏਰੀਆ ਦੀ ਜੂਰਿਸਡਿਕਸ਼ਨ ਚ ਪੈਂਦਾ ਹੈ ਉਹਦੀ ਪਾਰਕਿੰਗ 'ਚ ਇੱਕ ਗੱਡੀ ਹੈ ਪੀਪੀ ਪੀਪੀ 10 ਫ ਡਬਲਯੂ 9179 ਯੀਓਨ ਗੱਡੀ ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹ ਇੱਕ ਡੈੱਡ ਬੋਡੀ ਪਈ ਐ ਸੀ ਗੱਡੀ 'ਚ ਥੋੜਾ ਲੱਡ ਬੀਸ ਫਿਲ ਆਊਟ ਹੋ ਰਿਹਾ ਬੜੀ ਫਾਉਲ ਸਮੈਲ ਆ ਰਹੀ ਇਮੀਡੀਏਟਲੀ ਐਸਐਚਓ ਕੈਂਟ ડીਐਸਪੀ ਸਿਟੀ 2 ਜਿਹੜੇ ਏਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ ਉਹਨਾਂ ਕੋਲ ਇਸ ਟਾਈਮ ਚਾਰਜ ਹੈ ਐਸਪੀ ਸਿਟੀ ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਜਿਹੜਾ ਸੀਨ ਆਫ ਕਰਾਇਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ ਤੇ ਇਨੀਸ਼ੀਅਲੀ ਸਿንስ ਦ ਬੋਡੀ ਵਾਸ ਅਨ ਆਈਡੈਂਟੀਫਾਈਡ ਤਾਂ ਬੋਡੀ ਨੂੰ ਸਿਵਲ ਹਸਪੀਟਲ ਮੋਰਚਰੀ ਚ ਰੱਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੇ ਪਛਾਨ ਕੀਤੀ ਗਈ ਜਿਹੜੀ ਉਹਦੀ ਮਦਰ ਹੈ ਲੜਕੀ ਦੀ ਗਿਰਿਜਾ ਦੇਵੀ ਉਹਨਾਂ ਵੱਲੋਂ ਬਾਡੀ ਨੂੰ شناਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਇਹ ਕੰਚਨ ਕੁਮਾਰੀ ਹੈ ਇਹ ਇੰਸਟਾ ਦੇ ਦੇ ਕਾਫੀ سارے ਫੋਲੋਅਰਸ ਹੈ ਅਰਾਊਂਡ ਆਲਮੋਸਟ 4 ਲੱਖ ਫੋਲੋਅਰਸ ਤੇ ਵਕਤ ਵਸ ਤੋਂ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ ਰੀਲਾਂ ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸ ਇਸ ਇਧਰ ਉਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨ ਪਹਿਲਾਂ ਇੱਕ ਸਰਦਾਰ ਜੀ ਇਹਨਾਂ ਦੇ ਘਰ ਆਏ ਸਿਗੇ ਜਿਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬਟਿੰਡਾ ਦੇ ਕਿਸੇ ਸ਼ੋਰੂਮਸ ਦੀ ਪ੍ਰੋਮੋਸ਼ਨ ਲਈ ਇਹਨੂੰ ਬੁਲਾਣਾ ਬਟ ਟਾਡੇ ਉਹ ਕਰਨੀ ਸੀਗੇ ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲੇ ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰੋਮੋਸ਼ਨ ਕਰੋ ਦੈਨ ਇਵੈਂਚੂਅਲੀ ਸ਼ੀ ਅਗਰੀਡ ਤੇ ਉਸਨੇ ਜਿਹੜਾ ਅੰਮ੍ਰਿਤਪਾਲ ਹੈ ਅਮਰਿਤਪਾਲ ਨੇ ਫਿਰ 9 ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਦ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੀ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗੀਆਂ ਸੀ ਕੁਝ ਇਹਦੇ ਹਿਊਮਨ ਇੰਡ ਤੋਂ ਲੋਕਾਂ ਨੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦਰਾਂ ਦੇ ਤਫ਼ਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਕਰਕੇ ਆ ਸੀ ਪਰ ਬਾਅਦ ਚ ਉਹ ਵਾਪਸ ਵਾਪਸ ਹੋਦੇ ਨਾਲ ਕਨਵਰਸੇਸ਼ਨ ਵੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰੋਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੂਰ ਕੋ ਟਾਲੀ ਵਾਲਾ ਚੌਕ ਪਿੰਡ ਮਹਿਰੋ ਜ਼ਿਲ੍ਹਾ ਮੋਕੇ ਦਾ ਰਹਿਣ ਵਾਲਾ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪਤਨ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਤੋ ਇਹ ਦਿਨ ਲੁਧਿਆਣੇ ਫੋਲੋ ਕਰਾ ਕੇ ਪਠਿੰਡਾ ਵੱਲ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ ਤੇ ਲੈ ਗਏ ਉੱਥੇ ਕਾਫੀ ਟਾਈਮ ਇਹ ਉਸ ਗਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੂਚੋ ਦੇ ਏਰੀਆ 'ਚ ਲੈ ਜਾ ਕੇ ਇਦੇ ਗਲੇ ਨੂੰ ਸਾਹਾਂ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲੈਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬੋਡੀ ਨੂੰ ਪਿੱਛੇ ਸਿਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾ ਦਿੱਤੀ ਬਿਕਾਜ਼ ਦੇ ਥੋਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ ਕਲੂਜ਼ ਵਿਲ ਰੀਚ ਟੂ them ਸੋ ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੇ ਫਰਾਰ ਹੋ ਗਏ ਤੇ ਯੂジング ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਪੁਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1:00 ਦੇ ਕਰੀਬ ਜਿਹੜੇ ਅ ਨਿਮਰਤਜੀਤ ਔਰ ਜਸਪ੍ਰੀਤ ਹੈ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਡਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਏ ਇਹਦੇ ਚ ਐਂਗਲ ਸਿਗਾ ਔਰ ਜਿਹੜਾ ਇਹਦਾ ਚ ਕੌਨਸਪੀਰੇਟਰ ਹੈ ਅਮ੍ਰਿਤਪਾਲ ਮਹਿਰੋ ਮਨੂੰ ਵੀ ਅਸੀਂ ਫੜਨ ਲਈ ਪ੍ਰੋਪਰਟੀ ਮਲਾਈਆਂ ਹੋਈਆਂ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋ ਤੇ ਹੁਣ ਤੱਕ ਦੀ ਤਫਤੀਸ਼ ਸੇ ਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅਮਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜਿਆ ਦੇ ਵਰ ਡੂਇੰਗ ਅ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਂ ਇੱਕ ਅਨਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ ਥੈਮ ਕਿ ਬਹੁਤ ਹੀ ਵਲਗਰ ਵੀਡੀਓਜ਼ ਬਣਦੀ ਸੀ ਤੇ ਸਾਡਾ ਅਗੇ ਤਾਂ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅਮਰਿਤਪਾਲ ਨੇ ਰੋਕਦਾ ਸੀਗਾ ਪਰ ਇਹ ਨਹੀਂ ਹਟੇ ਸੋ ਅਕੋਰਡਿੰਗ ਟੂ ਥੈਮ ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ that is how they planned this whole conspiracy ਕਿ ਯੋ ਕਿਸੇ ਤਰ੍ਹਾਂ ਇਹਦਾ ਇਨ ਅ ਮਰਡਰ ਕਲ ਹਾਂ ਆਪ ਆਪਣੇ ਕੋਲ ਦੋ ਸਾਥੀ ਪੜੇਗੇ ਕਿ ਕਦ ਕਦ ਮੈਂ ਕਰਦਾ ਮਮਾ ਦੱਸ ਇਹਨਾਂ ਦੋਨਾਂ ਜੀ ਪੀਟੀਸੀ ਜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਤਜੀਤ ਹੈ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ ਪੱਤੀਕ ਸਾਲ ਦਾ ਨਿਮਰਨਜੀਤ ਅੰਮ੍ਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ ਕਤਮਾ ਨੰਬਰ 121/2021 ਇਹ ਥਾਣਾ ਧਨੋਲਾ ਜ਼ਿਲ੍ਹਾ ਬਰਨਾਲਾ ਦੇ ਅਧਿਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੇ میوزਿਕ ਪ੍ਰੋਡਿਊਸਰ ਨੂੰ ਇਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਬਲਗਰੀਆ ਕੁਝ ਇਦਾਂ ਦੇ ਵੀਡੀਓਜ਼ ਬਣਾਉਂਦਾ ਹੈ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ ਉਹਦੇ ਤਹਿਤ ਇਹਨਾਂ ਨੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 41 506 148 149 ਥਾਣਾ ਧਨੋਲਾ ਤੇ ਅੰਮ੍ਰਿਤਪਾਲ ਤੇ ਕੋਰ ਅੰਮ੍ਰਿਤਸਰ ਦੇ ਵੀ ਏ ਡਿਵੀਜ਼ਨ ਥਾਣੇ ਚ 2020 ਚ ਐਫ ਆਈ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੋਂ 434 2353186 ਜਦੋਂ ਉਹਨਾਂ ਨੇ ਹੈਰੀਟੇਜ ਸਟਰੀਟ ਤੇ ਆਈਕਨ ਸਟੈਚੂਜ਼ ਵਗੈਰਾ ਨੋਟ ਦੇਵਾਂਗੇ ਕਿ ਬਸ ਇਟਾ ਮੇਂ ਕੁਝੋ ਇੱਕ ਇਸ ਏਰੀਆ ਚ ਕਿਤੇ ਹੋ ਰਹਾ ਤਾਂ ਕਿਉਂਕਿ ਸਭ ਰਖਾ ਨੇ ਪੁਲਿਸ ਦਾ ਰੋਦੀ ਰੈਪ ਹੋਈ ਹੈ ਇਸ ਤਰ੍ਹਾਂ ਦੀ ਵਾਰਦਾਤ ਕਰਨਾ ਔਰ ਦੂਸਰਾ ਪਾਰਕਿੰਗ ਚ ਸੰਚਾਲਨ ਕਰ ਦਿੱਤਾ ਹੈ ਉਹ ਸਿਕਿਉਰਿਟੀ ਲੱਪਸ ਤਾਂ ਵੀਲ ਫਿਗਰ ਆਊਟ ਲੇਟਰ ਬਟ ਜੋ ਹਾਲੇ ਤੱਕ ਦੀ ਤਫਤੀਸ਼ ਚ ਪਤਾ ਲੱਗਾ ਹੈ ਕਿ ਇਨਾਂ ਨੇ ਉਥੋਂ ਲਿਆ ਕੇ ਜੋਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਜਿਹੜਾ ਗੱਡੀ ਲੈ ਕੇ ਆ ਰਹਾ ਹੈ ਕਿਹੜਾ ਜੱਫੀਤਾ ਹੈ ਜਾਂ ਨਿਬਤ ਤੇ ਦੇਖੋ ਇਨਾ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪਿਓ ਜਿਹੜੀ ਐਨ ਸਕੋਰਪਿਓ ਸੀਗੀ ਉਹ ਪਹਿਲਾਂ ਜਦੋਂ ਲੁਧਿਆਣੇ ਗਏ ਆ ਉਸ ਗੱਡੀ 'ਚ ਗਏ ਤੇ ਇਨ ਬਿਟਵੀਨ ਦੇ ਹਾ ਬੀਨ ਚੇਂਜਿੰਗ ਕਾਰਸ ਜਦੋਂ ਇਹਨਾਂ ਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਦਾ ਉਹ ਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚਲਾ ਕੇ ਛੱਡ ਗਿਆ ਹੈ ਜਿਸ ਜਿਆਨੇ ਤੋਂ ਡੀਆਈਸੀ ਆ ਕੁਨਾਲ ਜੀ ਇਹ ਤਾਂ ਇਕੱਲੀ ਆਈ ਸੀ ਕਿ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀ ਕਿਉਂਕਿ ਸ਼ੀ ਵਾਸ ਨਾਟ ਅਵੇਅਰ ਆਫ ਬਟਿੰਡਾ ਏਰੀਆ ਤੇ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ ਨਾਲ ਆਏ ਮੈਮ ਜਿਹੜੇ ਬ੍ਰੈਂਡਸ ਹੁੰਦਾ ਹੈ ਕਿਸ ਤਰ੍ਹਾਂ ਸੀ ਆਪਣੇ ਕੋਲ ਰਸੀਪਟ ਸੀ ਮੈਰੋ ਜਾਂ ਕੋਈ ਬੋਟਸ ਇਹ ਜੀ ਅੰਮ੍ਰਿਤਪਾਲ ਮੈਰੋ ਹੀ ਹੈ ਜੋ ਵੀ ਮਦਰ ਨੇ ਸਾਨੂੰ ਪਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਇਡੈਂਟੀਫਾਈ ਵੀ ਕੀਤਾ ਹੈ ਬਟ ਸ਼ੀ ਹੈ ਸੈਟ ਥੈਟ

ਜਿਵੇਂ ਇਸ ਕੇਸ ਟੂ ਵੀ ਦੇ ਆਰ ਸੇਇੰਗ ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ ਇਹ ਨਹੀਂ ਹਟੇ ਤੇ ਪਿਛਲੇ ਕੇਸਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦੇ ਕੰਮ ਕਰਦੇ ਪਾਲਾ ਵੀ ਜੁੜਿਆ ਹੋਣਾ ਪਿੰਕ ਹਾਂਜੀ ਅੰਮ੍ਰਿਤਪਾਲ ਨਾਲ ਜੁੜਿਆ ਹੈ ਨਹੀਂ ਜੀ ਇਹ ਇਹ ਬੰਦੇ ਦਾ ਨਾਮ ਅਮਰਿਤਪਾਲ ਹੈ ਬਟ ਹੀ ਇਜ਼ ਅ ਡਿਫਰੈਂਟ ਐਂਟੀਟੀ ਜੇਕਰ ਮੈਂ ਇਹ ਉਹ ਖੁਦ ਨਾਲ ਫ੍ਰੀਲੈਂਸ ਹੈਗੇ ਅਮਰਿਤਪਾਲ ਨਾਲ ਸੀ ਹਾਲੇ ਤੱਕ ਤਾਂ ਸਾਨੂੰ ਨਹੀਂ ਪਤਾ ਬਟ ਇਹ ਡਿਫਰੈਂਟ ਅਮਰਿਤਪਾਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ ਜੋ ਮੁੱਖ ਤੌਰ ਦਾ ਸਿਰਫ ਖੁਦ ਨੂੰ ਪਸਪਿੰਦਰ ਸਿੰਘ ਦਾ ਦੱਸ ਰਿਹਾ ਕਿ ਮੋਟੀ ਮਨੋਗੇਸ ਕਿਹਦੀ ਜਿਹਨਾਂ ਬੰਦਿਆਂ ਜੀ ਐਸ ਕੇ ਐਸ ਤੋਂ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ ਮੇਨਲੀ ने कॉन्टैक्ट किया ही पहला गलबात हुई थी एड अर्ली वॉन्डर ऑल्सो कि तू अपनी आई डी वगैरह बंद कर दे फिलहाल तो फीस यही है जो किसी होर का भी पता लगेगा तो वी विल बुक दम अभी तक का मोटिव जी यही पता लगा है कि इनको लगता था कि ये जिस तरह के अपेरेंटली कुछ बलगर और इमोरल टाइप के और जितने ज्यादा व्यूज इसके बढ़ रहे थे कि आगे की यूथ को या हमारे कल्चर को अकॉर्डिंग टू देम के ये हमारे

हमारा कोई पोस्ट नहीं दिखा भाई सीसीटीवी पे कैमरा तो देख ले। ये मामला मैं पोस्ट पे पाया बाल करती है जिम्मेवारी करते हैं। दूसरा वीडियो भी है पुलिस स्टार ने कुछ पूछा जीएसपी ने टाउन को बाकी शरीफ को क्वालिटी बट दे वो सीता जी कल रात को उन्होंने ऑलरेडी अरेस्ट कर ले। वन टू टाइम करना। हमारे से बाहर है कैर प्रमोशन फास्ट है। ਵਿਚ ਪਸ ਕੇ ਨਵੀਂ ਨਵੀਂ ਪੱਤੀ ਸੀ ਦੱਸ ਰੋ ਮੀ ਆਸ ਹੋਰ ਕੱਟ ਕਰਦੇ ਬੇਕੋ ਜੀ ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗੀ ਹੈਗੀ ਅਮਰਿਤਪਾਲ ਜਿਹੜਾ ਕਿਹੜੇ ਪਿੰਡ ਦਾ ਹੈ ਬੇਰੋ ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ ਤੁਸੀਂ ਇਹਦਾ ਜੀ ਅਕਾਊਂਟ ਦੇਖੋ ਹੀ ਇਸ ਡੂਇੰਗ ਆਲ ਥੀਸ ਥਿੰਗਸ ਸੋ ਹੀ ਇਹ ਜਿਹੜੇ ਮੁੰਡੇ ਫੜੇ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਸ ਨਾ ਆਪ ਆਪਣਾ ਅਕਾਊਂਟ ਡਿਲੀਟ ਕਰ ਦੇ ਪਰ जो ਗੱਲ ਇਹਨਾਂ ਦੀ ਨਹੀਂ ਬਣੀ ਸੋ ਦੇ ਹੈਸ਼ ਥਿਸ ਕਨਸਪੀਰੇਸੀ ਕਿ ਕਿਸੇ ਤਰ੍ਹਾਂ ਇਹਨੂੰ ਇਲਿਓਰ ਕਰਕੇ ਇੱਥੇ ਲੈ और ਆਈਏ ਔਰ ਇਹਨੂੰ ਪ੍ਰੋਮੋਸ਼ਨ ਮਾਰਕੀ ਚੂਰ ਬੁੜੀ ਸਾਰਾ ਓਬਵੀਅਸਲੀ ਕ੍ਰਿਮੀਨਲ ਕਨਸਪੀਰੇਸੀ ਤਾਂ ਤਾਂ ਹੀ ਹੋਈ ਮੈਡਮ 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 ਇਹਦੇ ਵਿੱਚ ਇਹ ਵੀ ਆਇਆ ਕਿ ਵੀ ਗੱਡੀ ਟਿਕ ਕਰਾਉਣੀ ਸੀ ਕਿ ਇੱਥੇ ਕੋਈ ਨਾ ਕੋ ਟਿਕ ਕਰਵਾਈ ਹੈ ਇਹਨਾਂ ਨੇ ਕਿਸੇ ਬਾਦਰਨ ਕੋ ਸਟਾਪ ਇਸ ਇਸ ਤੋਂ ਸਾਰਾ

ਦੂਸਰਾ ਸਵਾਲ ਮੇਰਾ ਹੈ ਅਸਲਾਮ ਵਾਲੇ ਕਿਸ ਤਰ੍ਹਾਂ ਗਿਆ ਇਹ ਜੀ ਵਰਕਸ਼ਾਪ ਬਟਿੰਡਾ ਜ਼ਿਲ੍ਹੇ ਚ ਹੈ ਮੇਰੇ ਲਈ ਬਟਿੰਡਾ ਮੀਨਸ ਦਿ ਡਿਸਟ੍ਰਿਕਟ ਮੈਂ ਕੋਈ ਪੁੱਛੋ ਇਸ ਤਰ੍ਹਾਂ ਨਹੀਂ ਕਹਿ ਰਹੀ ਤੇ ਇਹਨੂੰ ਮਾਰਿਆ ਗਿਆ ਜਿਹੜਾ ਜਸਪ੍ਰੀਤ ਹੈ ਕਿਉਂਕਿ ਇਹ ਨਿਹੰਗ ਪਾਣੇ ਚ ਰਹਿੰਦੇ ਉਸ ਦਿਨ ਦੇ ਉਹ ਬੈਰਿੰਗ ਸਿਵਲ ਕਪੜੇ ਪਰ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕੋ ਕੀਪਰ ਤੋਂ ਕਮਰ ਦਾ ਸਪਨਿਆ ਹੋਇਆ ਸੀ ਤੇ ਜਦੋਂ ਉਹਦੀ ਗੱਡੀ ਚ ਇਹਨਾਂ ਦੀ ਆਰਗੂਮੈਂਟ ਇਹਨਾਂ ਗੱਲਾਂ ਤੇ ਸ਼ੁਰੂ ਹੋਈ ਤੇ ਉਹਨੇ ਉਹਨੂੰ ਯੂਜ਼ ਹੋਲ ਕੇ ਉਹਦੇ ਗੱਲੇ 'ਚ ਫਹਾ ਲਾ ਕੇ ਉਹਦੇ ਨਾਲ ਇਹਦਾ ਗੱਲਾ ਕੁੱਟਿਆ ਹਾਂਜੀ ਗੱਡੀ 'ਚ ਲੜਕੀ ਦੀ ਗੱਡੀ 'ਚ ਹੋਇਆ ਲੜਕੀ ਦੀ ਗੱਡੀ 'ਚ ਇਸ ਸਕੋਰਪਿਓ ਗੱਡੀ ਦੇ ਵਿੱਚ ਸੀਗੇ ਜੀ ਜਦੋਂ ਇਹਨਾਂ ਨੇ ਮਰਡਰ ਕੀਤਾ ਜੀ ਲੜਕੀ ਦੀ ਗੱਡੀ 'ਚ ਸੀ ਪਰ ਇਨੀਸ਼ੀਅਲੀ ਦੇ ਹੈਡ ਗੋਨ ਇਨ ਦ ਨੋਨ ਸਕੋਰਪਿਓ ਫਿਰ ਇੱਥੇ ਆ ਕੇ ਕੁਝ ਕੁਝ ਤਰੀਕੇ ਨਾਲ ਕਦੇ ਉਹਦੀ ਗੱਡੀ 'ਚ ਬੈਠੇ ਇਸ ਤਰ੍ਹਾਂ ਚੇਂਜ ਹੋ ਜਾਂਦਾ ਲੋਕੀ ਗੱਡੀ ਪ੍ਰਾਪਤਰੀ ਵਕਤ ਪ੍ਰਾਪਤਰੀ ਇਹ ਦੋਸ਼ੀਆਂ ਦੇ ਨਾਲ ਜਿਹੜੀ ਗੱਡੀ ਚਾਈ ਸੀਗੇ ਐਂਡ ਸਕੋਰਪੀਓ ਉਹ ਵੀ ਬਰਾਮਦ ਹੋ ਗਈ ਆ ਔਰ ਜਿਹੜੀ ਗੱਡੀ ਲੜਕੀ ਦੀ ਸੀ ਉਹ ਤਾਂ ਉਸ ਦਿਨ ਆਦੇਸ਼ ਤੇ ਪਾਰਕਿੰਗ ਚ ਮਿਲੀ ਗਈ ਹੈ ਨਾ ਅਰੈਸਟ ਕਿਤੂ ਕਿਸ ਜੀ ਜੋ ਉਹਦੀ ਮਦਰ ਨੇ ਵੀ ਕਿਹਾ ਕਿ ਪਹਿਲਾਂ ਵੀ ਇਹ ਕੋਈ ਨਾ ਕੋਈ ਪ੍ਰੋਮੋਸ਼ਨਸ ਲਈ ਵੱਖ-ਵੱਖ ਜਗ੍ਹਾ ਜਾਂਦੀ ਸੀਗੀ ਸੋ that is as per the version of the parents ਦੀ ਪੁਕਰੀ ਕਰਨਾ ਤਾਂ ਨਿਊ ਰਿਪੋਰਟ ਕਰਤਾ ਸੀ ਜੀ ਕਤਲ ਜੋ ਇੱਥੇ ਹੋਇਆ ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦਾ ਹਾਂ ਕਿ ਅਰੈਸਟ ਕਿਸ ਜਗ੍ਹਾ ਤੇ ਕਿ ਅਰੇਸਟ ਜੀ ਨਨੂ ਪੁਚੋ ਦੇ ਏਰੀਆ ਚ ਕੀਤਾ ਗਿਆ ਹੈ ਰਾਤੀ 1 ਵਜੇ ਦੇ ਕਰੀਬ। ਉਹਦਾ ਨਾਮ ਪੁਆਇੰਟ ਇਹ ਲੜਕੀ ਦਾ ਮੋਬਾਈਲ ਜੀ ਹਲੇ ਨਹੀਂ ਬ੍ਰਾਮਤ ਹੋਇਆ ਬਟ ਅਸੀਂ 201 ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ ਉਹ ਆਲਰੇਡੀ ਸੈਕਸ਼ਨ ਐਫ ਆਈ ਆਰ ਚ ਲਾਇਆ ਹੋਇਆ। ਉਹਦੇ ਪਾਰਕਿੰਗ ਇਨ ਇਹ ਸੈਪਰੇਟ ਰਿਪੋਰਟ ਇੰਕਾਰ। ਪਾਰਕਿੰਗ ਦੇ ਜੇ ਕ ਸਾਨੂੰ 11 ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ। ਤੋਂ ਬਾਕੀ ਬੜੀ ਜਿਦਾ ਪੂਰਾ ਰੇਡਿਓ ਇੱਕ ਸਵਾਲ ਹੈ। ਮਟਰ 9 ਰੁਪਏ ਦਾ ਤੁਹਾਨੂੰ

ਨਹੀਂ ਜੀ ਉਹਨਾਂ ਨੇ ਸਟ੍ਰੈਂਗਲਡ ਕੀਤਾ ਗਲੇ ਚ ਫਾਹ ਇਸ ਜਿਹੜਾ ਤੀਜਾ ਹੈ ਜੀ ਅਮਰਿਤਪਾਲ ਮੈਨਰੋ ਉਹ ਨੂੰ ਉਹ ਹਲੇ ਨਹੀਂ ਫੜਿਆ ਗਿਆ ਪਰ ਜਿਨ੍ਹਾਂ ਨੇ ਫਿਜ਼ੀਕਲੀ ਇਹਦਾ ਗੱਲਾ ਫੋੜ ਕੇ ਇਹਨੂੰ ਮਾਰਿਆ ਉਹਨਾਂ ਨੂੰ ਸੀ ਫੜ ਲਿਆ ਸਾਜਿਸ਼ ਕਰਤਾ ਅਮਰਿਤਪਾਲ ਮੈਨਰੋ ਯੈਸ ਉਹ ਕਹਿੰਦੇ ਨੇ ਕਿ ਇਹ ਕਿਸੇ ਨੇ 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 ਕਿਸੇ ऑन ग जी डिजीज की है स्ट्रेंगुलेशन इन्होंने की जो सोशल मीडिया के रेगुले वेरीफिकेशन प्लीज टेकअप बटाडर हो सकता है बट काफ़ी लोग एनोनिटी करके भी अपना आइडेंटिटी चेंज करते हैं बट यस इज एट द एंड ऑफ द डे चाहे वो कुछ इमोरल भी कर रही थी शी हैड ओन फॉलोअर्स दे हैड नो ਇਨਾਂ ਨੂੰ ਕੋਈ ਰਾਈਟ ਨਹੀਂ ਹੈ ਕਿ ਆਪਣੀ ਮੋਰਲ ਪੁਲਿਸਿੰਗ ਕਰਕੇ ਕਿ ਕਿਸੇ ਲੜਕੀ ਦਾ ਤੁਸੀਂ ਮਰਡਰ ਕਰ ਜੋ ਸੋ ਦੇ ਵਿਲ ਫੇਸ ਦ ਕਨਸੀਕਵੈਂਸਸ ਜਸਪ੍ਰੀਤ ਨੇ ਬੋਤਾ ਹੈ ਕਿ ਕੱਲ ਹੋ ਰਿਹਾ ਹੈ